ਦੁਨੀਆ ਭਰ ਦੇ ਵਿੱਚ ਹਰ ਗੁਰੂ ਨਾਨਕ ਨਾਮ ਲੇਵਾ ਅੱਜ ਸ਼ਹੀਦੀਆਂ ਦਿਹਾੜੇ ਮਨਾ ਰਿਹਾ ਹੈ ਔਰ ਦਾਸ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਆਪਣੇ ਵਾਰਡ ਦੇ ਵਿੱਚ ਵੱਖ-ਵੱਖ ਗੁਰਦੁਆਰਿਆਂ ਵਿੱਚ CHAAR SAHIBZAADE film ਦਿਖਾਉਣ ਦਾ ਇੱਕ ਮਨ ਵਿੱਚ ਵਿਚਾਰ ਕੀਤਾ ਹੈ। ਔਰ ਵਿਚਾਰ ਆਇਆ ਵੀ ਦਾਸ Guru Nanak Sukhshala Old Age Home Rajinder Nagar ਦਾ ਚੇਅਰਮੈਨ ਹੋਣ ਦੇ ਨਾਤੇ ਕਿਉਂ ਨਾ ਅੱਜ ਬਜ਼ੁਰਗਾਂ ਨੂੰ ਵੀ CHAAR SAHIBZAADE film ਦਿਖਾ ਕੇ ਗੁਰੂ ਦੇ ਚਰਨਾਂ ਨਾਲ ਜੋੜਿਆ ਜਾਵੇ। ਤੇ ਸਤਿਕਾਰਯੋਗ ਵੀਰ ਅਮਰਜੀਤ ਸਿੰਘ ਜੀ ਨਾਲ ਜਦੋਂ ਗੱਲ ਕੀਤੀ ਤੇ ਉਹਨਾਂ ਨੇ ਉਸ ਵੇਲੇ ਹਾਂ ਕਰ ਦਿੱਤੀ ਤੇ ਸਾਡਾ ਸਾਰਾ ਸਟਾਫ, ਨੌਨਿਹਾਲ ਜੀ, ਗੁੱਡੀ ਭੈਣ ਜੀ, ਸਾਰਿਆਂ ਨੇ ਦਾਸ ਨੂੰ ਕਿਹਾ, ਹਾਂਜੀ ਵੀਰ ਜੀ, ਇਹ ਬਹੁਤ ਜ਼ਰੂਰੀ ਦਿਖਾਣੀ ਚਾਹੀਦੀ ਹੈ। ਅੱਜ ਫਿਲਮ ਦੇਖ ਕੇ ਸਭ ਨੂੰ ਐਵੇਂ ਅਹਿਸਾਸ ਹੋ ਰਿਹਾ ਸੀ, ਭਾਵੇਂ ਐਨੀਮੇਟਿਡ ਫਿਲਮ ਹੈਗੀ ਹੈ, ਸਿੱਖ ਇਤਿਹਾਸ ਤੇ ਪਹਿਲੀ ਫਿਲਮ ਜੋ ਬਣੀ ਹੈ, ਇੱਕ ਅਨੰਦਪੁਰ ਦਾ ਕਿਲ੍ਹਾ, ਸਰਸਾ ਨਦੀ ਔਰ ਚਮਕੌਰ ਦੀ ਗੜ੍ਹੀ ਤੋਂ ਲੈ ਕੇ ਸਰਹੰਦ ਦੀਆਂ ਨੀਹਾਂ ਵਿੱਚ ਜਦੋਂ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਚਿਣਵਾਇਆ ਗਿਆ, ਇੱਕ ਮਨ ਵਿੱਚ ਬੜਾ ਇੱਕ ਰੋਸ ਜਿਹਾ ਸੀ। ਦਾਸ ਨੇ ਕਈ ਵਾਰੀ ਇਹ ਫਿਲਮ ਦੇਖੀ, ਲੇਕਿਨ ਯਕੀਨ ਮੰਨਣਾ ਹਰ ਵਾਰੀ ਅੱਖਾਂ ਨਮ ਹੋਈਆਂ ਨੇ, ਕਿਉਂਕਿ ਇਹ ਇੱਕ ਫਿਲਮ ਹੀ ਨਹੀਂ ਹੈਗੀ, ਇਹ ਇਤਿਹਾਸ ਹੈਗਾ, ਸੱਚਾਈ ਹੈਗੀ ਜੋ ਸਾਡੇ ਛੋਟੀਆਂ ਛੋਟੀਆਂ ਜੋ ਨਿੱਕੀਆਂ ਜਿੰਦਾਂ ਸੀ, ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਜਿੰਦਾ ਚਿਣਵਾ ਦਿੱਤਾ ਗਿਆ ਸੀ। ਇਸ ਇਤਿਹਾਸ ਨੂੰ ਦੇਖ ਕੇ ਸਾਡੀਆਂ ਇੱਕ ਵਾਰੀ ਅੱਖਾਂ ਨਮ ਹੋ ਗਈਆਂ ਨੇ। ਲੇਕਿਨ ਯਕੀਨ ਮੰਨਣਾ ਅੱਜ ਇਸ ਤੋਂ ਇੱਕ ਸੀਖ ਵੀ ਮਿਲਦੀ ਹੈ। ਤੁਸੀਂ ਸਾਰੇ ਦੇਖ ਰਹੇ ਸੋ ਵੀ ਜਦੋਂ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਨਵਾਬ ਵਜ਼ੀਰ ਖਾਨ ਦੇ ਕੋਲ ਜਦੋਂ ਛੋਟੇ ਸਾਹਿਬਜ਼ਾਦੇ ਜਦੋਂ ਅੰਦਰ ਪੇਸ਼ ਹੋਏ ਤੇ ਉਹਨਾਂ ਨੇ ਛੋਟਾ ਦਰਵਾਜ਼ਾ ਖੋਲ੍ਹਦੇ ਹੀ ਪਹਿਲੇ ਆਪਣਾ ਪੈਰ ਅੱਗੇ ਕੀਤਾ, ਆਪਣੀ ਜੁੱਤੀ ਦਿਖਾ ਕੇ ਔਰ ਸਿਰ ਨੂੰ ਉੱਚਾ ਕਰਕੇ ਤੇ ਫਿਰ ਨਵਾਬ ਦੀ ਕਚਹਿਰੀ ਦੇ ਵਿੱਚ ਉੱਥੇ ਹਾਜ਼ਰ ਹੋਏ ਨੇ। ਲੇਕਿਨ ਸਾਡਾ ਅੱਜ ਦੁਖਾਂਤ ਹੈ, ਸਾਡੇ ਆਗੂ ਜਿਹੜੇ ਨੇ ਆਪਣਾ ਸਿਰ ਝੁਕਾ ਕੇ ਤੇ ਕੰਮ ਕਰ ਰਹੇ ਨੇ, ਜਦ ਕਿ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦਾ ਸਦਕਾ ਜੋ ਅੱਜ ਗੁਰੂ ਦੇ ਸਿੰਘ ਨੇ ਉਹ ਸਿਰ ਉੱਚਾ ਕਰਕੇ ਕੰਮ ਕਰਦੇ ਨੇ, ਲੇਕਿਨ ਸਾਡਾ ਦੁਖਾਂਤ ਜੋ ਹੈ ਉਹ ਸਾਡੇ ਸਾਹਮਣੇ ਬਾਰ-ਬਾਰ ਆ ਜਾਂਦਾ ਹੈ। ਸ਼ਾਇਦ ਉਹ ਜਿਹੜੀਆਂ ਅੱਖਾਂ ਨਮ ਹੁੰਦੀਆਂ ਨੇ, ਉਹ ਉਸ ਤੋਂ ਜ਼ਿਆਦਾ ਹੋਰ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ ਜਦੋਂ ਅਸੀਂ ਆਪਣੇ ਇਤਿਹਾਸ ਨਾਲ ਇਸ ਨੂੰ ਕੰਪੇਅਰ ਕਰਦੇ ਹਾਂ ਵੀ ਅੱਜ ਸਾਡੇ ਵਾਸਤੇ ਹੋ ਕੀ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਅਸੀਂ ਗੁਰੂ ਦੇ ਲਾਲ ਹਾਂ, ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲ ਹਾਂ। ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਸੀ, ਉਹਨਾਂ ਨੇ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।"
ਕਈ ਹਜ਼ਾਰ।
ਉਹਨਾਂ ਨੇ ਸਾਨੂੰ ਆਪਣੇ ਸਾਹਿਬਜ਼ਾਦਿਆਂ ਨੂੰ ਸਾਡੇ ਵਿੱਚ ਦੇਖਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸਾਡਾ ਦੁਖਾਂਤ ਹੈ, ਅਸੀਂ ਕਿਸ ਸਟੇਜ ਤੇ ਕਿਵੇਂ ਅੱਜ ਪਹੁੰਚ ਗਏ ਹਾਂ। ਮੈਂ ਇਸ ਕਰਕੇ ਸਭ ਨੂੰ ਬੇਨਤੀ ਕਰਾਂਗਾ, ਇਸ ਫਿਲਮ ਦੇ ਮਾਧਿਅਮ ਤੇ ਆਪਣਾ ਕਿਰਦਾਰ ਨੂੰ ਉੱਚਾ ਕਰੋ, ਆਪਣੇ ਕਰੈਕਟਰ ਨੂੰ ਇਤਨਾ ਉੱਚਾ ਲੈ ਕੇ ਆਓ, खुदी को कर बुलंद इतना कि हर तदबीर से पहले खुदा बंदे से पूछे, बता तेरी रज़ा क्या है। ਇਸ ਕਰਕੇ ਮੈਂ ਸਭ ਨੂੰ ਬੇਨਤੀ ਕਰਾਂਗਾ, ਇਸ ਫਿਲਮ ਨੂੰ, ਜੋ ਐਨੀਮੇਟਿਡ ਭਾਵੇਂ ਫਿਲਮ ਹੈਗੀ ਹੈ, ਲੇਕਿਨ ਇਸ ਤੋਂ ਇੱਕ ਸੀਖ ਲਈ ਜਾਵੇ, ਸੀਖ ਲੈ ਕੇ ਜੋ ਗੁਰੂ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਰਾਹ ਹੈਗੇ ਨੇ, ਜੋ ਉਹਨਾਂ ਦਾ ਮਾਰਗ ਦੱਸਿਆ, ਉਸ ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਸਾਹਿਬਜ਼ਾਦੇ ਦੀ ਯਾਦ ਵਿੱਚ ਅੱਜ ਗੁਰੂ ਨਾਨਕ ਸੁਖਸ਼ਾਲਾ ਵਿੱਚ CHAAR SAHIBZAADE film ਦਿਖਾਈ ਗਈ।
ਯਕੀਨ ਮੰਨੋ, ਸਾਰੇ ਬਜ਼ੁਰਗਾਂ ਦੇ ਅੱਖਾਂ 'ਚ ਅੱਥਰੂ ਨਿਕਲ ਆਏ। ਇਹ ਸਾਡੇ ਵੀਰ Paramjit Singh Khurana ਜੀ ਦਾ ਉਪਰਾਲਾ ਹੈ। ਉਹਨਾਂ ਦਾ ਇੱਕ ਫੋਨ ਆਇਆ ਕਿ ਅੱਜ ਗੁਰੂ ਨਾਨਕ ਸੁਖਸ਼ਾਲਾ 'ਚ ਪਿਕਚਰ ਦਿਖਾਣੀ ਹੈ, ਤੇ ਮੈਂ ਫੌਰਨ ਕਿਹਾ, "ਵੀਰ ਜੀ, ਇਹ ਬਹੁਤ ਅੱਛਾ ਕੰਮ ਕਰ ਰਹੇ ਹੋ।" ਅੱਜ ਮੈਂ ਇੱਕ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਦੀ ਤਹਿ ਦਿਲੋਂ ਤਾਰੀਫ ਕਰਾਂਗਾ, ਜੋ ਉਹਨਾਂ ਨੇ ਗੁਰੂ ਨਾਨਕ ਸੁਖਸ਼ਾਲਾ ਦੇ ਚੇਅਰਮੈਨ ਪਰਮਜੀਤ ਸਿੰਘ ਨੂੰ ਬਣਾਇਆ। ਵਾਕਈ ਇਹ ਚੇਅਰਮੈਨ ਨਹੀਂ ਹਨ, ਇਹ ਇੱਥੇ ਦੇ ਬੜੇ ਛੋਟੇ ਜਿਹੇ ਸੇਵਾਦਾਰ ਹਨ। ਰਾਤ ਦਿਨ ਬਜ਼ੁਰਗਾਂ ਦੇ ਬਾਰੇ 'ਚ ਸੋਚਦੇ ਰਹਿੰਦੇ ਨੇ। ਸਾਡੀ ਗੁੱਡੀ ਭੈਣ ਜੀ, ਸਾਡੇ ਮੈਨੇਜਰ ਸਾਹਿਬ ਪੂਰੇ ਹੀ ਲਗਨ ਨਾਲ, ਪੂਰੀ ਇਮਾਨਦਾਰੀ ਨਾਲ। ਪਹਿਲੇ ਦੇ ਇੱਥੇ ਦੇ ਜੋ ਚੇਅਰਮੈਨ ਸੀ, ਉਹਨਾਂ ਦੇ ਬਾਰੇ ਮੈਂ ਕੁਝ ਬੋਲਣਾ ਨਹੀਂ ਚਾਹੁੰਦਾ। ਦਾਸ ਵੀ ਇੱਥੇ 15, 16, 17 ਸਾਲ ਤੋਂ ਇੱਥੇ ਆ ਰਿਹਾ। ਯਕੀਨ ਮੰਨੋ, ਐਸੇ ਚੇਅਰਮੈਨ ਬਾਰ-ਬਾਰ ਨਹੀਂ ਮਿਲਦੇ, ਬਲਕਿ ਐਸੇ ਸੇਵਾਦਾਰ ਬਾਰ-ਬਾਰ ਨਹੀਂ ਮਿਲਦੇ। ਗੁੱਡੀ ਭੈਣ ਜੀ ਇੱਥੇ ਪਾਠ ਕਰਵਾਉਂਦੇ ਨੇ, ਯੋਗਾ ਕਰਵਾਉਂਦੇ ਨੇ ਔਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਨ ਬਜ਼ੁਰਗਾਂ ਦੀ ਤਹਿ ਦਿਲੋਂ ਤਨ ਨਾਲ, ਮਨ ਨਾਲ, ਧਨ ਨਾਲ ਪੂਰੀ ਸੇਵਾ ਕਰਦੇ ਨੇ। ਸਾਡੇ ਮੈਨੇਜਰ ਸਾਹਿਬ ਪੂਰੀ ਲਗਨ ਨਾਲ ਇੱਥੇ ਸੇਵਾ ਕਰਦੇ ਨੇ। ਹੋਰ ਜ਼ਿਆਦਾ ਮੈਂ ਕੁਛ ਨਹੀਂ ਕਹਾਂਗਾ। ਇੱਥੇ ਦੇ ਸਾਰੇ ਬਜ਼ੁਰਗ ਬਹੁਤ ਹੈਪੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।